ਪੁਲਿਸ ਨੇ ਕੀਤਾ ਮਹਿਲਾ ਆਈਪੀਐਸ ਅਫਸਰ ਦਾ ਪਰਦਾਫਾਸ਼, ਹੋ ਗਿਆ ਹੈ ਮਾਮਲਾ ਦਰਜ ਤੇ ਹੋ ਰਹੀ ਹੈ ਸਖਤੀ ਦੇ ਨਾਲ ਜਾਂਚ ਪੜਤਾਲ। ਜੀ ਹਾਂ, ਇਹ ਮਾਮਲਾ ਤਰਨਤਾਰਨ ਦੇ ਭਿੱਖੀਵਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਇੱਕ ਮਹਿਲਾ ਆਈਪੀਐਸ ਅਫਸਰ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਇਸ ਸਬੰਧ ਦੇ ਵਿੱਚ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦਰਅਸਲ ਇਹ ਜਿਹੜੀ ਆਈਪੀਐਸ ਮਹਿਲਾ ਅਫਸਰ ਹੈ, ਉਹ ਅਸਲੀ ਨਹੀਂ ਬਲਕਿ ਨਕਲੀ ਹੈ, ਜਿਸ ਦਾ ਪਰਦਾਫਾਸ਼ ਅਸਲੀ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ। ਇੱਥੇ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਭਿੱਖੀਵਿੰਡ ਦੀ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਪੁਲਿਸ ਨੇ ਇੱਕ ਨਕਲੀ ਆਈਪੀਐਸ ਅਫਸਰ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਔਰਤ ਦਾ ਇਹ ਕਹਿਣਾ ਸੀ ਕਿ ਉਹ ਆਈਪੀਐਸ ਮਹਿਲਾ ਅਫਸਰ ਹੈ, ਪਰੰਤੂ ਅਜਿਹਾ ਨਹੀਂ ਸੀ। ਦੱਸ ਦਈਏ ਕਿ ਏਐਸਆਈ ਪ੍ਰਤਾਪ ਸਿੰਘ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਦੋਂ ਪੁਲਿਸ ਨੂੰ ਸ਼ੱਕ ਹੋਇਆ ਕਿ ਇਹ ਜਿਹੜੀ ਔਰਤ ਆਪਣੇ ਆਪ ਨੂੰ ਆਈਪੀਐਸ ਅਫਸਰ ਦੱਸ ਰਹੀ ਹੈ, ਅਜਿਹਾ ਨਹੀਂ ਹੈ, ਪੁਲਿਸ ਨੇ ਉਸ ਦੇ ਕੋਲੋਂ ਆਈਡੀ ਕਾਰਡ ਦੇ ਬਾਰੇ ਵਿੱਚ ਪੁੱਛਿਆ ਤਾਂ ਇਸ ਦੇ ਵੱਲੋਂ ਕੋਈ ਵੀ ਪਹਿਚਾਣ ਪੱਤਰ ਨਹੀਂ ਮਿਲਿਆ ਤੇ ਨਾ ਹੀ ਕੋਈ ਆਈਡੀ ਕਾਰਡ ਸੀ, ਜਿਸ ਦੌਰਾਨ ਪੁਲਿਸ ਨੇ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਇਸ ਤੇ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਔਰਤ, ਜਿਹੜੀ ਕਿ ਨਕਲੀ ਆਈਪੀਐਸ ਜਿਹੜੀ ਅਫਸਰ ਬਣੀ ਹੋਈ ਹੈ, ਉਸ ਦੀ ਪਹਿਚਾਣ ਸਿਮਰਨਜੀਤ ਕੌਰ ਦੇ ਤੌਰ ਤੇ ਹੋਈ ਹੈ। ਉਸ ਦੇ ਕੋਲੋਂ ਪੁਲਿਸ ਨੇ ਇਹ ਪੁੱਛਿਆ ਹੈ ਕਿ ਉਸ ਨੇ ਇਹ ਵਰਦੀ ਕਿਉਂ ਪਾਈ ਹੈ, ਆਪਣੇ ਆਪ ਨੂੰ ਕਿਉਂ ਆਈਪੀਐਸ ਅਫਸਰ ਉਹ ਦੱਸ ਰਹੀ ਹੈ। ਇਸ ਤੇ ਅਜੇ ਕੋਈ ਵੀ ਜਿਹੜਾ ਕਿ ਬਿਆਨ ਉਹ ਸਾਹਮਣੇ ਨਹੀਂ ਆਇਆ। ਪੁਲਿਸ ਉਸ ਦੇ ਕੋਲੋਂ ਪੁੱਛ ਪੜਤਾਲ ਕਰ ਰਹੀ ਹੈ ਤਾਂ ਕਿ ਇਹ ਸਾਹਮਣੇ ਆ ਸਕੇ ਕਿ ਆਖਿਰ ਇਸ ਨੇ ਇਹ ਜਿਹੜੀ ਵਰਦੀ ਹੈ ਇਹ ਕਿਉਂ ਪਾਈ ਹੈ ਤੇ ਉਸਨੇ ਆਪਣੇ ਆਪ ਨੂੰ ਆਈਪੀਐਸ ਅਫਸਰ ਕਿਉਂ ਦੱਸਿਆ। ਦੱਸ ਦਈਏ ਕਿ ਪੁਲਿਸ ਨੇ ਇਸ ਤੇ ਜਿਹੜਾ ਕਿ ਕਾਨੂੰਨ ਦੀ ਉਲੰਘਣਾ ਕਰਨ ਦੇ ਮਾਮਲੇ ਨੂੰ ਲੈ ਕੇ ਇਸ ਤੇ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਨੇ ਪੁਲਿਸ ਦੀ ਵਰਦੀ ਪਾਈ ਹੈ, ਬੇਸ਼ੱਕ ਉਹ ਨਕਲੀ ਹੀ ਹੋਵੇ, ਪਰੰਤੂ ਇਹ ਕਾਨੂੰਨ ਦੀ ਉਲੰਘਣਾ ਕਰਨਾ ਹੁੰਦਾ ਹੈ, ਕਿਉਂਕਿ ਪੁਲਿਸ ਦੀ ਵਰਦੀ ਇੱਕ ਆਮ ਅਧਿਕਾਰੀ, ਆਮ ਕੋਈ ਵੀ ਵਿਅਕਤੀ ਨਹੀਂ ਪਾ ਸਕਦਾ। ਸੋ ਕਾਨੂੰਨ ਦੀ ਉਲੰਘਣਾ ਕਰਨ ਦਾ ਕਰਕੇ ਇਸ ਔਰਤ ਤੇ ਇਹ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਜਾਂਚ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਪ੍ਰਤਾਪ ਸਿੰਘ ਹੋਰਾਂ ਦਾ ਇਹ ਆਖਣਾ ਹੈ ਕਿ ਜਦੋਂ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਉਸ ਦੌਰਾਨ ਜਿਹੜੇ ਆ ਰਹੇ ਰਾਹਗੀਰ ਸਨ, ਉਹਨਾਂ ਦੇ ਜਿਹੜੇ ਡਾਕੂਮੈਂਟ ਸਨ, ਦਸਤਾਵੇਜ਼ ਸਨ, ਉਹਨਾਂ ਦੀ ਚੈਕਿੰਗ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ, ਜਿਸ ਦੌਰਾਨ ਹੀ ਪੁਲਿਸ ਨੂੰ ਇਸ ਔਰਤ ਤੇ ਸ਼ੱਕ ਹੋਇਆ ਤੇ ਜਿਸ ਦੌਰਾਨ ਹੀ ਇਸ ਦੇ ਕੋਲੋਂ ਪੁੱਛ ਪੜਤਾਲ ਕੀਤੀ ਗਈ। ਇਸ ਔਰਤ ਨੇ ਆਖਿਆ ਹੈ ਕਿ ਉਹ ਆਈਪੀਐਸ ਅਫਸਰ ਹੈ। ਪੁਲਿਸ ਨੇ ਇਸ ਦੇ ਕੋਲੋਂ ਕੋਈ ਵੀ ਪਹਿਚਾਣ ਪੱਤਰ ਦੀ ਮੰਗ ਕੀਤੀ, ਪਰੰਤੂ ਜਦੋਂ ਇਸ ਔਰਤ ਦੇ ਕੋਲੋਂ ਕੋਈ ਵੀ ਪਹਿਚਾਣ ਪੱਤਰ ਨਾ ਮਿਲਿਆ, ਕੋਈ ਵੀ ਆਈਡੀ ਕਾਰਡ ਇਸ ਦੇ ਕੋਲ ਨਹੀਂ ਸੀ, ਤਾਂ ਪੁਲਿਸ ਨੇ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਕਾਨੂੰਨ ਦੀ ਉਲੰਘਣਾ ਕਰਨ ਕਰਕੇ ਇਸ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਪੁਲਿਸ ਅਗਲੇਰੀ ਕਾਰਵਾਈ ਹੁਣ ਕਰ ਰਹੀ ਹੈ।